ਣਾ ਕੋ ਮੇਰਾ ਕਿਸ ਗਹੀ ਣਾ ਕੋ ਹੋਆ ਨਾ ਹੋਗ, ਆਵਣ ਜਾਣ ਵਿਗੁਚੀਐ ਦੁਬਿਧਾ ਵਿਆਪੈ ਰੋਗ।
ਨਾ ਕੋ ਮੇਰਾ, ਮੇਰਾ ਤਾਂ ਕੋਈ ਹੈ ਹੀ ਨਹੀਂ।
ਹਾਂ।
ਕਿਸ ਗਹੀ, ਫਿਰ ਮੈਂ ਕਿਹਨੂੰ ਫੜਾਂ, ਕਿਹਦਾ ਲੜ ਫੜਾਂ, ਮੇਰਾ ਹੈ ਨਹੀਂ ਕੋਈ ਜਦ। ਨਾ ਕੋ ਹੋਆ ਨਾ ਹੋਗ, ਨਾ ਹੈਗਾ ਨਾ ਹੋਊਗਾ ਗਾਂਹ ਵਾਸਤੇ।
ਅੱਛਾ ਜੀ।
ਜਿੱਥੇ ਕੋਈ ਹੋਇਆ ਨਾ ਗਾਂਹ ਨੂੰ ਹੋਊਗਾ।
ਆਪ ਹੋਗ ਸੀ।
ਨਾ ਕੋ ਹੋਆ ਨਾ
ਹਾਂਜੀ। ਨਾ ਕੋ ਮੇਰਾ ਕਿਸ ਗਹੀ ਨਾ ਕੋ ਹੋਆ ਨਾ ਹੋਗ, ਆਵਣ ਜਾਣ ਵਿਗੁਚੀਐ ਦੁਬਿਧਾ ਵਿਆਪੈ ਰੋਗ।
ਆ ਜਿਹੜਾ ਆਉਣਾ ਜਾਣਾ ਇਹਦਾ ਔਖਾ ਹੋਇਆ ਹੋਇਆ ਮੈਨੂੰ। ਇਹਦਾ ਵਿਗੋਚੈ ਦੁਬਿਧਾ ਵਿਆਪੈ ਰੋਗ। ਅਰੇ ਦੁਬਿਧਾ ਇਹਦੇ ਨਾਲ ਰੋਗ ਵੱਧਦੇ ਨੇ। ਆਉਣ ਜਾਣ ਕਰਕੇ ਹੀ ਰੋਗ ਵੱਧਦੇ ਨੇ।
ਠੀਕ ਹੈ ਜੀ। ਅਨਾਮ ਵਿਹੂਣੇ ਆਦਮੀ ਕੱਲਰ ਕੰਧ ਗਿਰੰਤ ਵਿਣ ਨਾਮੈ।
ਨਾਮ ਵਿਹੂਣੇ ਆਦਮੀ, ਨਾਮ ਨਾਣੇ ਨਾਲ ਲਿਖਿਆ ਹੋਇਆ ਇੱਥੇ।
ਹਾਂਜੀ।
ਲੱਲੇ ਨਾਲ ਵੀ ਆ ਜਾਂਦਾ। ਨਾਮ ਵਿਹੂਣੇ ਆਦਮੀ
ਕੱਲਰ ਕੰਧ ਗਿਰੰਤ।
ਕੱਲਰ ਕੰਧ ਗ੍ਰੰਥ ਕਹਿੰਦੇ ਨਾਮ ਤੇ ਸੱਖਣੇ ਨੇ ਜਿਹੜੇ ਕੱਲਰ ਦੀ ਕੰਧ ਨੂੰ ਆਪੇ ਗਿਰ ਜਾਂਦੇ ਨੇ, ਆਪੇ ਢਹਿ ਜਾਂਦੇ ਨੇ, ਢੇਰੀ ਹੋ ਜਾਂਦੇ ਨੇ। ਕੱਲਰ ਕੰਧ ਗ੍ਰੰਥ
ਵਿਣ ਨਾਮੈ ਕਿਉ ਛੁੱਟੀਐ ਜਾਏ ਰਸਾਤਲ ਅੰਤ।
ਨਾਮ ਤੇ ਬਿਨਾਂ ਛੁਟਕਾਰਾ ਨਹੀਂ ਹੈ। ਕੋਈ ਤਰੀਕਾ ਦੱਸੋ ਨਾਮ ਤੇ ਬਿਨਾਂ ਛੁੱਟਣ ਦਾ। ਜਾਏ ਰਸਾਤਲ ਅੰਤ, ਨਹੀਂ ਤਾਂ ਅੰਤ ਨੂੰ ਰਸਾਤਲ ਨਰਕ ਚਲੇ ਜਾਓਗੇ, ਡੁੱਬ ਜਾਓਗੇ ਭਵ ਸਾਗਰ ਦੇ ਵਿੱਚ। ਇਹ ਰਸਾਤਲ ਰਸਾ ਜਿਹੜੇ ਰਸੇ ਨੇ ਨਾ ਸੰਸਾਰ ਦੇ ਰਸ, ਇਹਨਾਂ ਵਿੱਚ ਡੁੱਬ ਜਾਓਗੇ।
ਠੀਕ ਹੈ ਜੀ। ਗਣਤ ਗਣਾਵੈ ਅੱਖਰੀ ਅਗਣਤ ਸਾਚਾ ਸੋਏ, ਅਗਿਆਨੀ ਮਤਹੀਣ ਹੈ ਗੁਰ ਬਿਨ ਗਿਆਨ ਨਾ ਹੋਏ।
ਗਣਤ ਗਣਾਵੇ ਅੱਖਰੀ ਆਦਰ ਪੰਡਤ ਲੈ ਲਓ ਪੰਡਤ, ਉਹ ਗਿਣਤੀਆਂ ਮਿਣਤੀਆਂ 'ਚ ਪਿਆ ਹੈ ਗ੍ਰਹਿ ਚੱਕਰ ਦੇ ਵਿੱਚ,
ਹਾਂ,
ਅੱਖਰਾਂ ਦੇ ਵਿੱਚ ਫਸਿਆ ਹੈ, ਫਸਾਈ ਹੈ ਦੁਨੀਆ ਨੇ ਗਣਤ ਗਣਾਵੇ ਅੱਖਰੀ। ਅਗਣਤ ਸਾਚਾ ਸੋਏ, ਸਾਚਾ ਸੋਏ ਤਾਂ ਅਗਣਤ ਗਿਣਤੀ ਤੇ ਪਰੇ ਹੈ।
ਹਾਂ,
ਇੱਕ ਤਾਂ ਗਿਣਤੀ ਤੇ ਪਰੇ ਹੀ ਹੈ।
ਠੀਕ ਹੈ ਜੀ।
ਅਗਣਤ ਸਾਚਾ ਸੋਏ, ਉਹ ਅਗਣਤ ਹੈ ਸਾਚਾ ਸੋਏ, ਇਹ ਅੱਖਰ ਚੱਕੀ ਫਿਰਦਾ ਪੰਡਤ ਪੋਥੀਆਂ 'ਚ।
ਅੱਛਾ ਜੀ।
ਸੰਤ ਗਣਾਵੇ ਅਖਰੀ ਅਗਣੰਤ ਸਾਚਾ ਸੋਏ।
ਹਾਂਜੀ, ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ।
ਇਹਦਾ ਮਤਲਬ ਹੈ ਅਗਿਆਨੀ ਹੈ, ਪੰਡਤ ਨਹੀਂ ਹੈ। ਪੰਡਤ ਅਗਿਆਨੀ ਹੈ, ਬ੍ਰਾਹਮਣ ਨਹੀਂ ਹੈ, ਪੰਡਤ ਹੋ ਗਿਆ। ਗਿਆਨੀ ਮਤਹੀਨ ਹੈ, ਗੁਰ ਬਿਨ ਗਿਆਨ ਨਾ ਹੋਏ।
ਹਾਂਜੀ,
Guru ਤੇ ਬਿਨਾਂ, ਸਤਿਗੁਰ ਤੇ ਬਿਨਾਂ ਗਿਆਨ ਕਿੱਥੋਂ ਹੋਣਾ ਸੀ? ਇਹ ਮਨਮੁਖ ਹੈ, ਸਤਿਗੁਰ ਆਪੇ ਬਣਿਆ ਬੈਠਾ ਹੈ। ਕੂੜ ਗਿਆਨ ਮਗਰ ਲੱਗ ਗਿਆ, ਕੂੜ ਗਿਆਨ ਮਗਰ।
ਅੱਛਾ ਜੀ।
ਹਾਂ।
ਹਾਂਜੀ, ਟੂਟੀ ਤੰਤ ਰਬਾਬ ਕੀ ਵਾਜੇ ਨਹੀਂ ਵਿਜੋਗ, ਵਿਛੜਿਆਂ ਮੇਲੇ ਪ੍ਰਭੂ Nanak ਕਰ ਸੰਜੋਗ।
ਟੁੱਟੀ ਤੰਤ ਰਬਾਬ ਕੀ, ਜਾਂ ਰਬਾਬ ਦੀ ਤੰਦ ਟੁੱਟ ਜਾਂਦੀ ਹੈ, ਬਾਜੈ ਨਹੀਂ ਵਿਜੋਗ। ਵਿਜੋਗ ਹੋ ਜਾਂਦਾ ਜਾਂ ਟੁੱਟ ਗਈ ਵਿਜੋਗ ਹੋ ਗਿਆ, ਜੁੜੀ ਹੈ ਸੰਜੋਗ ਹੈ।
ਹੂੰ ਹੂੰ
ਤਾਂ ਤੰਦ ਟੁੱਟ ਜਾਂਦੀ ਹੈ, ਵਿਜੋਗ ਹੋ ਗਿਆ, ਦੋ ਟੋਟੇ ਹੋ ਗਏ ਨਾ, ਜੁੜੀ ਹੋਈ ਸੀ ਟੁੱਟ ਗਈ।
ਠੀਕ ਹੈ ਜੀ।
ਟੁੱਟੀ ਤੰਤ ਰਬਾਬ ਕੀ ਬਾਜੈ ਨਹੀਂ ਵਿਜੋਗ। ਜਾਂ ਨਾਮ ਨਾਲੋਂ ਸੁਰਤ ਟੁੱਟ ਜਾਂਦੀ ਹੈ, ਫਿਰ ਵਿਜੋਗ ਹੋ ਜਾਂਦਾ, ਫਿਰ ਨਹੀਂ ਵੱਜਦੀ।
ਅੱਛਾ ਜੀ।
ਵਿਛੜਿਆ ਮੇਲੇ ਪ੍ਰਭੂ,
ਹਾਂਜੀ।
ਤੇ ਟੁੱਟੀ ਨੂੰ ਫਿਰ ਗੰਢਣ ਹਾਰ ਗੋਪਾਲ ਆਪ ਹੀ ਹੈ।
ਹੂੰ
Nanak ਕਰ ਸੰਜੋਗ, ਸੰਜੋਗ ਫੇਰ ਕਰੂਗਾ, ਫੇਰ ਜੋੜੂਗਾ ਤਾਲ ਨੂੰ, ਤਾਂ ਕਿਤੇ ਵੱਜੂ।
ਹੂੰ ਠੀਕ ਹੈ।
ਟੁੱਟੀ ਨਹੀਂ ਵੱਜਦੀ, ਟੁੱਟੀ ਹੋਈ ਵੱਜਦੀ ਹੈ।
ਹੂੰ
ਜੁੜ ਸ਼ਬਦ ਨਿਕਲਦਾ ਸੁਰਤ ਚੋਂ,
ਠੀਕ ਹੈ ਜੀ।
ਸੱਚ ਨਾਲ ਜੁੜ ਕੇ ਬੋਲਦਾ, ਜਾਂ ਸੱਚ ਨਿਕਲਦਾ ਵਿੱਚੋਂ।
ਹੂੰ ਇੱਥੇ ਰਬਾਬ ਜਿਹੜਾ ਹੈਗਾ ਇਹ ਚੇਤਨ ਵਾਸਤੇ ਵਰਤਿਆ ਹੈ ਜੀ।
ਰਬਾਬ ਤਾਂ ਚਿੱਤਰ, ਰਬਾਬ ਤਾਂ ਸੁਰਤ ਦੀ ਤੰਦ ਹੈ, ਚਿੱਤਰ ਮਨ ਦੋਹਾਂ ਨੂੰ ਜੁੜੀ ਹੋਈ ਹੈ।
ਹੂੰ ਅੱਛਾ ਜੀ।
ਇੱਕ ਪਾਸੇ ਚਿੱਤ, ਇੱਕ ਪਾਸੇ ਮਨ, ਦੋਹਾਂ ਨੇ ਜੁੜੀ ਹੈ ਤੰਦ ਸੁਰਤ।
ਹੂੰ
ਦੋਹਾਂ ਦੇ ਮੇਲ ਵਿੱਚੋਂ ਦੋਏ ਇੱਕ ਹੋਏ ਹੋਏ ਨੇ, ਉਹਨਾਂ ਦੇ ਮੇਲ ਦੇ ਵਿੱਚੋਂ ਆਵਾਜ਼ ਨਿਕਲਦੀ।
ਹੂੰ ਅੱਛਾ ਜੀ। ਅੱਛਾ ਜੀ।
ਸਾਂਝੀ ਆਵਾਜ਼ ਹੈ ਦੋਹਾਂ ਦੀ, ਸਾਂਝੀ।
ਹੂੰ ਠੀਕ ਹੈ ਜੀ।